ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਨੂੰ ਪੂਰੀ ਜ਼ਰੂਰ ਵੇਖਣਾ ਤੇ ਸ਼ੇਅਰ ਵੀ ਜ਼ਰੂਰ ਕਰਨਾ ਤੇ ਗੱਲ ਨੂੰ ਧਿਆਨ ਦੇ ਨਾਲ ਸੁਣਨਾ। ਸੋ ਇਹ ਤੁਸੀਂ ਜੋ ਵੀਡੀਓ ਦੇਖ ਰਹੇ ਜੇ, ਇਹ ਬੀਤੇ ਦਿਨੀਂ ਮੈਨੂੰ ਫਾਜ਼ਿਲਕਾ ਸ਼ਹਿਰ ਵਿੱਚ ਇੱਕ ਧਾਰਮਿਕ ਸਮਾਗਮ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਜਿੱਥੇ ਜੋ ਦਸਤਾਰਾਂ ਦਾ ਕੈਂਪ ਲੱਗਾ ਸੀ ਤੇ ਉੱਥੇ ਮੇਰੀ ਨਜ਼ਰ ਇਸ ਨੌਜਵਾਨ ਵੀਰ ਤੇ ਪਈ, ਜਿਹਦਾ ਕਿ ਖੱਬਾ ਹੱਥ ਕੱਟਿਆ ਹੋਇਆ ਸੀ। ਸੋ ਜਦੋਂ ਵੀਰ ਨੇ ਗੱਲਬਾਤ ਕੀਤੀ ਤੇ ਦੱਸਿਆ ਕਿ ਇਸ ਦਾ ਨਾਮ ਜੋ ਬਲਜਿੰਦਰ ਸਿੰਘ ਹੈ ਤੇ ਇਹ ਆਪਣੇ ਜੋ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਤੇ ਵੀਰ ਨੇ ਦੱਸਿਆ ਕਿ 2012 ਦੇ ਵਿੱਚ ਉਸ ਦਾ ਮਸ਼ੀਨ ਦੇ ਵਿੱਚ ਆਉਣ ਨਾਲ ਜੋ ਹੱਥ ਕੱਟਿਆ ਗਿਆ ਖੱਬਾ, ਤੇ ਜਿਸ ਕਰਕੇ ਉਸ ਨੂੰ ਉਸ ਸਮੇਂ ਜੋ ਬੜੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਹੱਥ ਕੱਟੇ ਜਾਣ ਤੋਂ ਬਾਅਦ ਸਿਰ ਤੇ ਜੋ ਕੇਸ ਰੱਖਣੇ, ਵਾਹੁਣੇ ਬੜਾ ਮੁਸ਼ਕਲ ਸੀ। ਤੇ ਵੀਰ ਨੇ ਦੱਸਿਆ ਕਿ ਮੈਨੂੰ ਬੜਿਆਂ ਨੇ ਕਿਹਾ ਕਿ ਤੂੰ ਕੇਸ ਕਟਾ ਦੇ, ਪਰ ਬਲਜਿੰਦਰ ਵੀਰ ਨੇ ਕਿਹਾ ਕਿ ਨਹੀਂ, ਮੈਂ ਆਪਣੇ ਕੇਸ ਸਾਂਭਾਂਗਾ ਤੇ ਪੱਗ ਵੀ ਸਜਾਵਾਂਗਾ। ਸੋ ਵੀਰ ਨੇ ਹੌਸਲਾ ਨਹੀਂ ਹਾਰਿਆ ਤੇ ਆਪਣੇ ਕੱਟੇ ਹੱਥ ਦੇ ਬਾਵਜੂਦ ਵੀ ਜੋ ਆਪਣੀ ਸੰਘਰਸ਼ ਜਾਰੀ ਰੱਖਿਆ ਤੇ ਦਸਤਾਰ ਬੰਨ੍ਹਣੀ ਸ਼ੁਰੂ ਕੀਤੀ। ਤੇ ਅੱਜ ਵੀਰ ਬਹੁਤ ਹੀ ਸੁੰਦਰ ਦਸਤਾਰ ਸਜਾਉਂਦਾ ਹੈ ਤੇ ਜਿੱਥੇ ਦਸਤਾਰ ਆਪ ਸਜਾਉਂਦਾ, ਉੱਥੇ ਹੁਣ ਨਾਲ ਨੌਜਵਾਨਾਂ ਨੂੰ ਵੀ ਦਸਤਾਰਾਂ ਸਜਾਉਂਦਾ ਹੈ ਕੈਂਪਾਂ ਦੇ ਵਿੱਚ। ਕੋਚ ਹੈ ਵੀਰ ਵਧੀਆ ਪੱਗ ਦਾ ਤੇ ਆਪਣਾ ਉਹਨੇ ਸੈਂਟਰ ਵੀ ਖੋਲ੍ਹਿਆ ਹੈ ਦਸਤਾਰਾਂ ਦਾ ਸਜਾਉਣ ਦਾ। ਸੋ ਇਹ ਵੀਡੀਓ ਇਹੀ ਮੈਸੇਜ ਦਿੰਦੀ ਹੈ ਕਿ ਜਿਸ ਤਰ੍ਹਾਂ ਕਈਆਂ ਦੇ ਹੱਥ ਪੈਰ ਕੱਟੇ ਜਾਂਦੇ ਨੇ, ਕੋਈ ਘਬਰਾਓ ਨਾ, ਕਿਉਂਕਿ ਪਰਮਾਤਮਾ ਬੜਾ ਦਿਆਲੂ ਹੈ। ਹੁਣ ਵੇਖੋ ਇਸ ਵੀਰ ਤੇ ਕਿੰਨੀ ਕਿਰਪਾ ਹੈ, ਦੂਰ ਦੂਰ ਤੀਕ ਇਸ ਦਾ ਨਾਂ ਹੈ, ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਜਾਂਦਾ ਹੈ, ਬੱਚਿਆਂ ਨੂੰ ਦਸਤਾਰਾਂ ਸਜਾਉਂਦਾ ਹੈ। ਸੋ ਸਾਨੂੰ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੇ ਰਹਿਣਾ ਚਾਹੀਦਾ ਹੈ। ਸੋ ਬਲਜਿੰਦਰ ਵੀਰ ਦੀ ਸਟੋਰੀ ਵੀ ਇਹੀ ਦੱਸਦੀ ਹੈ ਕਿ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਅੱਜ ਵੀਰ ਨੇ ਵੇਖੋ, ਭਾਵੇਂ ਹੱਥ ਨਹੀਂ ਹੈ, ਪਰ ਫਿਰ ਵੀ ਜੋ ਬਹੁਤ ਹੀ ਸੁੰਦਰ ਦਸਤਾਰਾਂ ਸਜਾਉਂਦਾ ਹੈ, ਪੂਣੀਆਂ ਵੀ ਆਪ ਕਰਦਾ ਹੈ ਸਾਰੀਆਂ, ਤੇ ਵੀਰ ਨੂੰ ਸਲਾਮ ਹੈ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਐਸੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਅਸੀਂ ਹਮੇਸ਼ਾ ਹੀ ਵਿਰਸੇ, ਵਿਰਾਸਤ ਜਾਂ ਇਤਿਹਾਸਕ ਜਾਂ ਚੰਗੀ ਜਾਣਕਾਰੀ ਵਾਲੀਆਂ ਵੀਡੀਓ ਆਪਣੇ ਪੇਜ ਤੇ ਸ਼ੇਅਰ ਕਰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਸਮਾਂ ਕੱਢਣ ਲਈ।